ਸੁਨੀਲ ਜਾਖੜ ਨੇ ਕਿਹਾ ਕਿਸਾਨ ਜਥੇਬੰਦੀਆਂ ਦੇ ਬਜ਼ੁਰਗ ਕਿਸਾਨ ਆਗੂਆਂ ਨੂੰ, ਕਹਿੰਦਾ ਮੈਂ ਤੁਹਾਨੂੰ ਕਹਿੰਦਾ ਐਮਐਸਪੀ ਦਵਾਉਣਾ ਵਾ, ਮੈਂ ਗਾਰੰਟੀ ਦਵਾਉਣਾ ਐਮਐਸਪੀ ਦੀ, ਕਹਿੰਦਾ ਪਰ ਤੁਸੀਂ ਵੀ ਵਾਅਦਾ ਕਰੋ ਵੀ ਤੁਸੀਂ ਕਹਿੰਦਾ ਝੋਨੇ ਦਾ ਬਾਈਕਾਟ ਕਰੇਗੇ। ਲੱਖੇ ਸਿਧਾਣੇ, ਬਹੁਤ ਪਾਣੀ ਦੀ ਗੱਲ ਕਰਦਾ ਨਾ, ਗੁਰਬਾਣੀ ਦੀਆਂ ਤੁਕਾਂ ਨੂੰ ਵਰਤਦਾ ਵਾ, ਜੇ ਤੇਰੇ ਵਿੱਚ ਹਿੰਮਤ ਆ ਤਾਂ ਕਰ। ਕਹਿਣਾ ਹੁੰਦਾ ਨਾ ਮੈਂ ਉਹ ਲੀਡਰਾਂ ਦਾ ਸਮਰਥਨ ਕਰਨਾ ਚਾਹੀਦਾ ਜੋ ਪੰਜਾਬ ਪੱਖੀ ਨੇ। ਇਹ ਬੰਦੇ ਨੇ ਜਿਵੇਂ ਮਰਜ਼ੀ ਆ, ਬੀਜੇਪੀ ਦਾ ਪ੍ਰਧਾਨ ਨੇ ਸੱਚ ਬੋਲਿਆ ਵਾ। ਬਾਈ ਜੀ, ਕਰੋ ਤੁਸੀਂ ਝੋਨੇ ਦਾ ਬਾਈਕਾਟ, ਜਿਹੜਾ ਕਿ ਦਸ ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਇੱਕ ਵਾਰ ਚ ਪੀ ਜਾਂਦਾ ਵਾ, ਜਿਹੜੀ ਹਰੇਕ ਸਾਲ ਪੰਜਾਬ ਦੇ ਵਿੱਚ ਇੱਕ ਨਕਲੀ ਝੋਨੇ ਦੀ ਝੀਲ ਬਣਦੀ ਆ, ਜਿਹਦੇ ਵਿੱਚ ਨਾ ਕੋਈ ਮੱਛੀ ਪਲਦੀ ਆ, ਨਾ ਕੋਈ ਜੀਵ ਜੰਤੂ ਪਲਦਾ। ਦਸ ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਖਤਮ ਕਰ ਦਿੰਦੀ ਆ। ਇੱਕ ਕਿਲੋ ਚੌਲ ਉਗਾਉਣ ਨੂੰ ਸਾਢੇ ਪੰਜ ਹਜ਼ਾਰ ਲੀਟਰ ਬਿਸਲੇਰੀ ਦੀ ਬੋਤਲ ਅਸੀਂ ਖਤਮ ਕਰ ਦਿੰਦੇ ਆ, ਜਿਹੜੀ ਕਿ ਵੀਹ ਰੁਪਏ ਦੀ ਆਉਂਦੀ ਆ। ਲੱਖੇ ਸਿਧਾਣੇ, ਜੇ ਤੇਰੀ ਹਿੰਮਤ ਆ, ਕਹਿ ਆਪਣੇ IT cell ਨੂੰ ਵੀ ਹਾਂ ਜਾਖੜ ਸਾਹਿਬ ਦੇ ਬਿਆਨ ਨੂੰ ਚਲਾਉਣ। ਇਹ ਬਜ਼ੁਰਗ ਕਿਸਾਨ ਆਗੂ ਦਾ ਮੈਨੂੰ ਪਤਾ ਵਾ ਵੀ ਦੋ ਹਜ਼ਾਰ ਤੀਹ ਦੇ ਵਿੱਚ ਧਰਨਾ ਲਿਆਉਣ ਦੀਆਂ ਧਰਨਾ ਲਾਉਣ ਦੀਆਂ ਤਿਆਰੀਆਂ ਕਰ ਰਹੇ ਨੇ ਵੀ ਮੋਦੀ ਸਾਨੂੰ ਪਾਣੀ ਨਹੀਂ ਦਿੰਦਾ ਹੈਗਾ, ਵੀ ਪਾਣੀ ਦੇ ਮੁੱਦੇ ਤੇ ਅਸੀਂ ਧਰਨਾ ਲਾਵਾਂਗੇ, ਫੇਰ ਅਸੀਂ ਪੈਸੇ ਬਣਾਵਾਂਗੇ, ਜਿਵੇਂ ਡੱਲੇਵਾਲ ਨੇ ਕਿਹਾ ਸੀ ਤਿੰਨ ਹਜ਼ਾਰ ਕਰੋੜ ਦਾ ਮੋਰਚਾ ਵਿਕਿਆ ਵਾ। ਉਹ ਪੰਜਾਬ ਦੇ ਲੋਕੋ, ਲੱਖੇ ਸਿਧਾਣਿਆ, ਤੈਨੂੰ ਵੀ ਪਤਾ ਵਾ ਵੀ ਦੋ ਹਜ਼ਾਰ ਉਨੱਤੀ ਦੇ ਵਿੱਚ ਸੌ ਮੀਟਰ ਤੇ ਪਾਣੀ ਚਲਿਆ ਜਾਣਾ, ਦੋ ਹਜ਼ਾਰ ਤੀਹ ਦੇ ਵਿੱਚ ਸਾਡਾ ਪੰਜਾਬ ਲਗਭਗ ਪੌਣਾ ਪੰਜਾਬ ਸਾਡਾ ਬੰਜਰ ਹੋ ਜਾਊਗਾ। ਆ ਮੈਂ ਬਾਅਦ ਜਿੱਥੇ ਜਿੱਥੇ ਕਲੀਨਿਕ ਕਰਦਾ ਵਾ ਨਾ, ਮੈਨੂੰ ਬਾਰਾਂ ਤੇਰਾਂ ਪਿੰਡ ਲੱਗਦੇ ਨੇ। ਇੱਥੇ ਦੇ ਲੋਕ ਛੋਟੀ ਕਿਸਾਨੀ ਵਾਲੇ ਮੱਝਾਂ ਡੇਅਰੀ ਫਾਰਮ ਦਾ ਧੰਦਾ ਕਰਦੇ ਨੇ, ਮੱਝਾਂ ਪਾਲਦੇ ਨੇ, ਡੈਰੀਆਂ ਤੇ ਦੁੱਧ ਵੇਚਦੇ ਨੇ। ਛੋਟੀ ਕਿਸਾਨੀ ਵਾਲੇ ਜੱਟ ਕੋਈ ਲਸਣ ਬੀਜਦਾ, ਕੋਈ ਬਰਸੀਮ ਬੀਜਦਾ, ਕੋਈ ਚਰੀ ਬੀਜਦਾ, ਕੋਈ ਟਮਾਟਰ ਬੀਜਦਾ, ਉਹਦੇ ਪਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਜਦੋਂ ਸਾਡੀ ਧਰਤੀ ਬੰਜਰ ਹੋ ਗਈ ਤਾਂ ਬਾਈ ਜੀ ਇਹ ਦੇਖੋ ਕੀ ਕਰਨਗੇ। ਉਹ ਸਾਡਾ ਫੈਕਟਰੀਆਂ ਤੇ ਭਈਆਂ ਨੇ ਕਬਜ਼ੇ ਕਰ ਲਏ, ਰੇਹੜੀਆਂ ਰੇਹੜੀਆਂ ਤੇ ਮਾਰਕੀਟ ਛੋਟੀ ਤੇ ਇਹਨਾਂ ਨੇ ਕਬਜ਼ੇ ਕਰ ਲਏ। ਸਾਡੀ ਛੋਟੀ ਸਾਡੇ ਜੱਟਾਂ ਤੋਂ ਤਾਂ ਬਾਈ ਜੀ ਰੇਹੜੀਆਂ ਵੀ ਲੱਗਣੀਆਂ, ਰਿਕਸ਼ੇ ਨਹੀਂ ਚਲਾ ਹੋਣੇ, ਹੋਰ ਤਾਂ ਛੱਡੋ ਦਿਹਾੜੀਆਂ ਨਹੀਂ ਹੋਣੀਆਂ, ਜਿਹੜੇ ਬੰਦੇ ਨੇ ਰਾਜਿਆਂ ਦੀ ਜ਼ਿੰਦਗੀ ਬਤੀਤ ਕੀਤੀ ਹੋਵੇ। ਲੱਖੇ ਸਿਧਾਣੇ, ਕਰ ਸੁਨੀਲ ਜਾਖੜ ਦਾ ਵਿਰੋਧ ਸਮਰਥਨ, ਕਹਿ ਵੀ ਹਾਂ ਅਸੀਂ ਝੋਨੇ ਦਾ ਬਾਈਕਾਟ ਕਰਦੇ ਹਾਂ, ਜਿਹੜੀ ਅਸਾਮ ਤੇ ਮਿਜ਼ੋਰਮ ਦੀ ਫਸਲ ਆ। ਤੈਨੂੰ ਨਹੀਂ ਪਤਾ ਬਾਈ ਜੀ, ਦੋ ਹਜ਼ਾਰ ਤੀਹ ਤੋਂ ਬਾਅਦ ਸਾਡੇ ਪੰਜਾਬ ਦਾ ਪੰਜਾਬ ਨੇ ਪੌਣੇ ਤੋਂ ਜ਼ਿਆਦਾ ਬੰਜਰ ਹੋ ਜਾਣਾ। ਪਚਾਸੀ ਪਰਸੈਂਟ ਕਿਸਾਨੀ ਪੰਜ ਕਿੱਲਿਆਂ ਤੋਂ ਥੱਲੇ ਥੱਲੇ ਆ, ਜਿਹੜੀ ਛੋਟੇ ਛੋਟੇ ਰੋਜ਼ਾਨਾ ਆਪਣਾ ਪਾਲਣ ਪੋਸ਼ਣ ਕਰਦੀ ਆ। ਆ ਜਿੰਨੇ ਵੀ ਕਿਸਾਨ ਲੀਡਰ ਨੇ ਸਾਰੇ, ਕੋਈ ਆਪਣੀ ਕਿਸਾਨ ਲੀਡਰ ਦੇ ਲੀਡਰ ਨੇ, ਕੋਈ ਵੀ ਸਾਰੇ ਆਰਗੈਨਿਕ ਕਣਕ ਖਾਂਦੇ ਨੇ। ਜਿਵੇਂ ਹੁਣ ਐਮਪੀ ਦੇ ਵਿੱਚੋਂ ਗੱਡੀ ਆਈ ਆ ਆਰਗੈਨਿਕ ਕਣਕ ਦੀ। ਇਹ ਸਾਰੇ ਰਾਜਨੀਤੀ ਵਰਤ ਰਹੇ ਨੇ ਬਾਈ ਜੀ। ਕਰੋੜਾਂ ਰੁਪਏ ਦੇ ਮਾਲਕ ਨੇ, ਆਪਣੇ ਬੱਚੇ ਇਹਨਾਂ ਨੇ ਬਾਹਰ ਭੇਜਤੇ। ਤੇ ਇਸ ਸਾਡੇ ਪੰਜ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਨੇ ਕਰੋੜਾਂ ਰੁਪਈਆਂ ਦੀ ਜ਼ਮੀਨ ਵੇਚਤੀ, ਆਪਣੇ ਬੱਚੇ ਬਾਹਰ ਭੇਜਤੇ, ਪਰ ਬੰਜਰ ਪੰਜਾਬ ਨੂੰ ਬੰਜਰ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ। ਪਰ ਮੈਂ ਇਹ ਕਹਿਣਾ ਚਾਹੁੰਦਾ ਲੱਖਾ ਸਿਧਾਣਾ, ਜਿਹੜੇ ਪੰਜਾਬ ਦੇ ਲੋਕਾਂ ਨੇ, ਮੱਧ ਵਰਗੀ ਲੋਕ ਨੇ, ਜਿਹੜੇ ਇੱਥੇ ਹੀ ਜੰਮੇ ਨੇ, ਜਿਨ੍ਹਾਂ ਨੇ ਇੱਥੇ ਹੀ ਮਰਨਾ ਤੇ ਇੱਥੇ ਹੀ ਮੜੀਆਂ 'ਚ ਪੁੱਗ ਜਾਣਾ, ਉਹਨਾਂ ਬਾਰੇ ਤਾਂ ਸੋਚ ਲੱਖੇ ਸਿਧਾਣੇ। ਕਰ ਝੋਨੇ ਦਾ ਬਾਈਕਾਟ ਕਰ, ਸੁਨੀਲ ਜਾਖੜ ਦਾ ਇਸ ਮੁੱਦੇ ਦੇ ਸਮਰਥਨ ਵੀ ਅਸੀਂ ਝੋਨੇ ਦਾ ਬਾਈਕਾਟ ਕਰਦੇ ਹਾਂ। ਕਿੰਨੇ ਕੁ ਚੌਲ ਖਾਂਦੇ ਹਾਂ ਅਸੀਂ ਪੰਜਾਬੀ? ਕਿੰਨੇ ਕੁ ਚੌਲ ਖਾਂਦੇ ਹਾਂ ਅਸੀਂ ਪੰਜਾਬੀ? ਉਹ ਚੱਜ ਦਾ ਵਿਚਾਰ ਵਾਲਾ ਟਿਵਾਣਾ ਸਾਹਿਬ ਨਹੀਂ ਹੈਗੇ, ਤੇ ਬੀਬੀ ਜਿਹੜੀ ਮੋਟੀ ਜਿਹੀ ਆ, ਜਿਹੜਾ ਕੈਂਸਰ ਵਾਲੇ ਕੇਸ ਧਾਲੀਵਾਲ ਨੇ, ਉਹ ਕਹਿੰਦੇ ਨੇ ਬੀਜੇਪੀ ਵਾਲੇ ਨੇ ਉੱਥੇ ਜੋਗੀ ਨੇ ਕ੍ਰਾਈਮ ਖਤਮ ਕਰਤਾ।
ਯੂਪੀ ਦੇ ਵਿੱਚੋਂ, ਤੇ ਸਾਡੇ ਤਾਂ ਰੋਜ਼ ਇੱਥੇ ਪੰਜਾਬੀ ਮਰ ਰਹੇ ਨੇ, ਰੋਜ਼ ਕ੍ਰਾਈਮ ਵਧ ਰਿਹਾ ਵਾ। ਅਸੀਂ ਬੀਜੇਪੀ ਵਾਲਿਆਂ ਨੂੰ ਭੰਡੀ ਜਾਂਦੇ ਆ, ਹੋਰ ਤਿੰਨ ਪਾਰਟੀਆਂ ਨੂੰ ਮੌਕਾ ਦੇਤਾ। ਫਿਰ ਬਾਈ ਜੀ, ਅਸੀਂ ਕੀ ਸੋਚੀਏ ਇਸ ਮੁੱਦੇ ਦੇ ਉੱਤੇ? ਜੇ ਬੀਜੇਪੀ ਪੰਜਾਬ ਲਈ ਸੋਚਦੀ ਆ, ਮੈਂ ਸਲੂਟ ਕਰਦਾ ਬਾਈ ਜੀ। ਮੈਂ ਅੱਜ ਤੱਕ ਬੀਜੇਪੀ ਕਾਂਗਰਸੀਆਂ ਨੂੰ ਵੋਟ ਨਹੀਂ ਪਾਈ, ਪਰ ਜਿਵੇਂ ਅੱਜ ਸੁਨੀਲ ਜਾਖੜ ਨੇ ਪੰਜਾਬ ਦੇ ਦਰਦੀ ਬਣ ਕੇ ਇਸ ਮੁੱਦੇ ਤੇ ਬਿਆਨ ਦਿੱਤਾ ਵੀ ਮੈਂ ਐਮਐਸਪੀ ਦਵਾਉਣਾ ਵਾ, ਉਹਨੇ ਪਚਾਸੀ ਪਰਸੈਂਟ ਕਿਸਾਨਾਂ ਬਾਰੇ ਵੀ ਸੋਚਿਆ, ਉਹਨੇ ਪੰਜਾਬ ਦੇ ਮੱਧ ਵਰਗੀ ਲੋਕਾਂ ਲਈ ਵੀ ਸੋਚਿਆ, ਤੇ ਇਹ ਵੀ ਸੋਚਿਆ ਵੀ ਜਿਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੇ ਇਹ ਵੀ ਸੋਚਿਆ ਵੀ ਗੁਰਬਾਣੀ ਦੇ ਵਿੱਚ ਪਾਣੀ ਨੂੰ ਪਿਓ ਦਾ ਦਰਜਾ, ਧਰਤੀ ਨੂੰ ਇੱਕ ਮਾਂ ਦਾ ਦਰਜਾ। ਜਿਹੜੇ ਕਿਸਾਨ ਜਥੇਬੰਦੀ ਵਾਲੇ ਸਾਡੇ ਬਜ਼ੁਰਗ ਆਗੂ ਨੇ, ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਸਭ ਤੋਂ ਵੱਧ ਦਾਅਵੇਦਾਰੀ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਪਰ ਇਸ ਤੇ ਵਿਰੁੱਧ ਭੁਗਤਦੇ ਨੇ। ਪਰ ਇਹਨਾਂ ਨੇ ਕਦੇ ਸੋਚਿਆ? ਪਤਾ ਨਹੀਂ ਇਹਨਾਂ ਨੂੰ ਕਦੋਂ ਹਾਰਟ ਅਟੈਕ ਆ ਜਾਵੇ ਕਿਸਾਨ ਲੀਡਰਾਂ ਨੂੰ। ਪਰ ਮੈਂ ਇਹ ਬੇਨਤੀ ਕਰਦਾ, ਲੱਖੇ ਸਿਧਾਣੇ, ਜੇ ਤੇਰੇ ਤੇਰੇ 'ਚ ਗੁੱਡਿਆਂ ਗੋਡਿਆਂ 'ਚ ਦਮ ਆ ਤਾਂ ਕਰ ਸੁਨੀਲ ਜਾਖੜ ਦਾ ਸਮਰਥਨ ਕਰਕੇ ਕਹਿ ਅਸੀਂ ਝੋਨਾ ਨਹੀਂ ਲਾਉਂਦੇ। ਤੂੰ ਹੀ ਕਰ ਮੈਂ ਝੋਨਾ ਨਹੀਂ ਲਾਉਂਦਾ। ਭਾਨਾ ਸਿੱਧੂ ਨੂੰ ਕਹਿ, ਉਹ ਜਿਹੜਾ ਗੋਲ ਪੱਗ ਬੰਨ੍ਹਦਾ ਵਾ, ਜਿਹੜਾ ਤੇਰਾ ਰਾਜ ਖਾਲਸਾ, ਉਹਨੂੰ ਕਹਿ ਉਹ ਕਰਦਾ ਵਾ, ਔਰ ਆਏ ਜਿਹੜਾ ਤੇਰਾ ਜਵਾਕ ਜਿਹਾ, ਕਰੋ IT cell ਤੇ ਸੁਨੀਲ ਜਾਖੜ ਦਾ ਸਮਰਥਨ, ਕਿਉਂਕਿ ਬਾਈ ਜੀ ਸਾਡਾ ਪੰਜਾਬ ਬੰਜਰ ਹੋ ਰਿਹਾ ਵਾ। ਜਿਹੜਾ ਤੁਸੀਂ ਰੌਲਾ ਪਾਇਆ ਹੋਇਆ ਵਾ ਨਾ, ਰੌਲਾ ਪਾਇਆ ਹੋਇਆ ਵਾ, ਅਦਾਨੀਆਂ ਅਡਾਨੀਆਂ ਨੇ ਜ਼ਮੀਨਾਂ ਲੈ ਲੈਣੀਆਂ ਨੇ। ਪੰਜ ਜ਼ਿਲ੍ਹਿਆਂ ਦੇ ਵਿੱਚ ਲੁਧਿਆਣੇ ਦੇ ਪੰਜਾਬ ਦੇ ਵਪਾਰੀਆਂ ਨੇ ਜ਼ਮੀਨਾਂ ਖਰੀਦੀਆਂ ਨੇ ਕਿਸਾਨਾਂ ਦੀਆਂ। ਉਹ ਅਦਾਨੀ ਅੰਬਾਨੀ ਉਦੋਂ ਜ਼ਮੀਨਾਂ ਪੰਜਾਬ ਦੀਆਂ ਖਰੀਦਣਗੇ ਜਦੋਂ ਬੰਜਰ ਹੋ ਗਈਆਂ। ਮਾੜਾ ਮੋਟਾ ਲੱਕਾ ਦਾਣਾ, ਜੇ ਤੇਰੇ ਗੋਡਿਆਂ ਗਿੱਟਿਆਂ 'ਚ ਦਮ ਆ, ਕਰ ਸੁਨੀਲ ਜਾਖੜ ਦਾ ਸਮਰਥਨ। ਤੂੰ ਤਾਂ ਕਹਿਣਾ ਹੁੰਦਾ ਨਾ ਜਿਹੜਾ ਸੱਚ ਬੋਲਦਾ ਉਹਦਾ ਸਮਰਥਨ ਕਰਨਾ ਚਾਹੀਦਾ। ਤੇ ਇੱਕ ਹੋਰ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਜੇਕਰ ਬਾਈ ਜੀ ਜੇ ਤੁਸੀਂ ਮੰਗ ਕਰੇਗੇ ਕਿਸਾਨ ਲੀਡਰੋ ਵੀ ਹਾਂ ਇੱਥੇ ਅਫੀਮ ਦੀ ਖੇਤੀ ਮਿਲਣੀ ਆ, ਉਹ ਵੀ ਸੁਨੀਲ ਜਾਖੜ ਦਵਾਊਗਾ ਤੁਹਾਨੂੰ, ਉਹ ਵੀ ਸੁਨੀਲ ਜਾਖੜ ਦਵਾਊਗਾ। ਅਸੀਂ ਤਾਂ ਝੋਨੇ ਦਾ ਬਾਈਕਾਟ ਕਰੀਏ, ਕੋਧਰਾ, ਰਾਗੀ, ਬਾਜਰਾ, ਜਵਾਰ ਦੀ ਦੇ ਐਮਐਸਪੀ ਦੇ ਸਕਦੇ ਹਾਂ। ਸਾਡੇ ਡੋਡਿਆਂ ਦੇ ਕਾਰਡ ਬਣਾਓ, ਦੇਖਿਓ ਸਹੀ ਪੰਜਾਬ ਦੇ ਵਿੱਚ ਕਿਵੇਂ ਬਦਲਾਅ ਆਉਂਦਾ ਵਾ। ਕਿਸਾਨ ਮਾਲੋ ਮਾਲ ਵੀ ਹੋਣਗੇ। ਪਰ ਹੈ ਕੀ ਆ, ਜਿਹੜੇ ਸਾਡੇ ਬਜ਼ੁਰਗ ਕਿਸਾਨ ਲੀਡਰ ਨੇ ਇੱਕ ਗੇਮ ਤਹਿਤ ਪੰਜਾਬ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਨੇ, ਪੰਜਾਬ ਦੇ ਲੋਕਾਂ ਨੂੰ।